ਵਿਆਹ ਵਾਲੇ ਮੁੰਡੇ ਦੇ ਚਾਅ ਧਰੇ ਧਰਾਏ ਰਹਿ ਗਏ, ਜਦੋਂ ਵਿਚੋਲਣ ਪੈਸੇ ਲੈ ਹੋਈ ਫਰਾਰ। ਸ੍ਰੀ ਮੁਕਤਸਰ ਸਾਹਿਬ ਦੇ ਨਜ਼ਦੀਕੀ ਪੈਂਦੇ ਪਿੰਡ ਵੜਿੰਗ ਵਿਖੇ ਇੱਕ ਨਵੀਂ ਘਟਨਾ ਦੇਖਣ ਨੂੰ ਮਿਲੀ, ਜਦੋਂ ਵਿਆਹ ਵਾਲੇ ਮੁੰਡੇ ਦੇ ਵਿਆਹ ਦੇ ਚਾਅ ਧਰੇ ਧਰਾਏ ਹੀ ਰਹਿ ਗਏ। ਪਤਾ ਚੱਲਿਆ ਕਿ ਵਿਚੋਲਣ ਪੈਸੇ ਲੈ ਕੇ ਫਰਾਰ ਹੋ ਗਈ ਅਤੇ ਮੁੰਡੇ ਦੇ ਘਰ ਟੈਂਟ ਲੱਗਿਆ ਲਗਾਇਆ ਰਹਿ ਗਿਆ ਅਤੇ ਮਠਿਆਈਆਂ ਵੀ ਪੱਕੀਆਂ ਪਕਾਈਆਂ ਰਹਿ ਗਈਆਂ ਅਤੇ ਮੇਲ ਵੀ ਬੈਠਾ ਰਹਿ ਗਿਆ। ਘਟਨਾ ਮੁਕਤਸਰ ਸਾਹਿਬ ਦੇ ਪਿੰਡ ਵੜਿੰਗ ਦੀ ਹੈ, ਜਿੱਥੇ ਇੱਕ ਵਿਆਹ ਵਾਲੇ ਮੁੰਡੇ ਦੇ ਨਾਲ ਇੱਕ ਵੱਡਾ ਧੋਖਾ ਹੋਇਆ। ਦੱਸ ਦਈਏ ਕਿ ਪਿੰਡ ਵੜਿੰਗ ਦੇ ਰਹਿਣ ਵਾਲੇ ਗਰੀਬ ਪਰਿਵਾਰ ਦੇ ਨਾਲ ਪਿੰਡ ਦੀ ਵਿਚੋਲਣ ਨੇ ਠੱਗੀ ਮਾਰੀ ਹੈ। ਪਰਿਵਾਰਕ ਮੈਂਬਰਾਂ ਦੇ ਦੱਸਣ ਮੁਤਾਬਕ ਵਿਚੋਲਣ ਦੇ ਵੱਲੋਂ ਉਨ੍ਹਾਂ ਤੋਂ 50,000 ਦੀ ਮੰਗ ਕੀਤੀ ਗਈ ਸੀ ਕਿ ਅਸੀਂ ਤੁਹਾਡੇ ਮੁੰਡੇ ਦਾ ਵਿਆਹ ਖੁਦ ਕਰਵਾਵਾਂਗੇ। ਪਰ ਜਦੋਂ ਬਰਾਤ ਲੈ ਕੇ ਜਾਣੀ ਸੀ ਤਾਂ ਵਿਆਹ ਦੇ ਚਾਅ ਧਰੇ ਧਰਾਏ ਰਹਿ ਗਏ ਅਤੇ ਜਦੋਂ ਵਿਚੋਲਣ ਦੇ ਘਰ ਗਏ ਤਾਂ ਪਤਾ ਲੱਗਾ ਕਿ ਵਿਚੋਲਣ ਤਾਂ 50,000 ਰੁਪਏ ਲੈ ਕੇ ਫਰਾਰ ਹੋ ਚੁੱਕੀ ਹੈ। ਉੱਥੇ ਹੀ ਵਿਆਹ ਵਾਲੇ ਮੁੰਡੇ ਦਾ ਅਤੇ ਉਸ ਦੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ ਅਤੇ ਜੰਝ ਲਈ ਆਈਆਂ ਗੱਡੀਆਂ ਨੂੰ ਵੀ ਵਾਪਸ ਖਾਲੀ ਮੁੜਨਾ ਪਿਆ। ਉੱਥੇ ਹੀ ਵਿਆਹ ਵਾਲੇ ਮੁੰਡੇ ਅਤੇ ਪਰਿਵਾਰਕ ਮੈਂਬਰਾਂ ਨੇ ਇਨਸਾਫ ਦੀ ਮੰਗ ਕੀਤੀ ਹੈ। ਉਹਨਾਂ ਕਿਹਾ ਕਿ ਉਹ ਗਰੀਬ ਪਰਿਵਾਰ ਹੈ ਅਤੇ ਉਹਨਾਂ ਦਾ 3 ਲੱਖ ਰੁਪਏ ਤੱਕ ਦਾ ਖਰਚਾ ਵਿਆਹ ਤੇ ਹੋ ਚੁੱਕਾ, ਪਰ ਵਿਚੋਲਣ ਦੇ ਵੱਲੋਂ ਨਾ ਤਾਂ ਲੜਕੀ ਦਿਖਾਈ ਗਈ ਹੈ ਅਤੇ ਨਾ ਹੀ ਬਰਾਤ ਲਿਜਾਣ ਵਾਲੀ ਜਗ੍ਹਾ ਦੱਸੀ ਹੈ। ਉਧਰ ਪੁਲਿਸ ਨੂੰ ਵੀ ਇਸ ਸਬੰਧੀ ਸ਼ਿਕਾਇਤ ਦਿੱਤੀ ਗਈ ਹੈ ਤੇ ਪੁਲਿਸ ਦੇ ਵੱਲੋਂ ਵੀ ਇਸ ਮਾਮਲੇ ਦੀ ਬਰੀਕੀ ਦੇ ਨਾਲ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
ਕੁਲਵਿੰਦਰ ਸਿੰਘ ਆ ਜੀ।
ਕੀ ਕਹਿਣਾ ਚਾਹੋਗੇ ਅੱਜ ਜੋ ਘਟਨਾ ਵਾਪਰੀ?
ਮੇਰੇ ਇਹ ਰਿਸ਼ਤੇਦਾਰ ਆ ਵੀਰ ਜੀ, ਇਹ ਮੇਰੇ ਸਾਲਾ ਸਾਹਿਬ, ਉਹ ਮੇਰੇ ਮਾਮਾ ਜੀ ਆ। ਤੇ ਇਹਨਾਂ ਨੇ ਵੀਰ ਜੀ ਇੱਥੇ ਆਪਣਾ ਵਿਚੋਲਣ ਨੇ ਇਹਨਾਂ ਨੂੰ ਧੋਖਾਧੜੀ ਕੀਤੀ ਹੈ। ਵਿਚੋਲਣ ਨੇ ਪੂਰੀ 420 ਕੀਤੀ ਹੈ ਜੀ ਇਹਨਾਂ ਨਾਲ। ਪੈਸਾ ਇਹਨਾਂ ਤੋਂ 50,000 ਰੁਪਈਆ ਪਹਿਲਾਂ ਲੈ ਚੁੱਕੀ ਹੈ। ਫਿਰ ਇਹਨਾਂ ਨੂੰ ਉਹਨਾਂ ਨੇ ਕਿਹਾ ਸੀ ਵੀ 4 ਤਰੀਕ ਨੂੰ ਅਸੀਂ ਤੁਹਾਡੀ ਬਰਾਤ ਲੈ ਕੇ ਜਾਵਾਂਗੇ। ਉਹ 10,000 ਰੁਪਈਆ ਫੇਰ ਲੈ ਕੇ ਉੱਥੋਂ ਕੁੜੀ ਵਾਲਿਆਂ ਦੇ ਘਰ ਗਈ, ਕਹਿੰਦੀ ਮੈਂ ਕੁੜੀ ਵਾਲੇ ਦੀ ਤਿਆਰੀ ਕਰਵਾਉਣੀ ਆ। ਅਸੀਂ ਉਸ ਤੋਂ ਬਾਅਦ ਉਹਨੂੰ ਜੀ 2-4 ਘੰਟੇ ਫੋਨ ਟਰਾਈ ਕੀਤਾ, ਪਰ ਉਹਨੇ ਸਾਡਾ ਫੋਨ ਨਹੀਂ ਚੱਕਿਆ। ਤੇ ਫਿਰ ਉਹ ਆ ਕੇ ਜੀ ਘਰੇ ਆ ਕੇ ਆਪਦੇ ਉਹਨੇ ਇਹ ਗੱਲ ਆਖੀ ਜੀ ਉਹਨਾਂ ਦੀ ਕੁੜੀ ਭੱਜ ਗਈ ਹੈ, ਸਾਡੇ ਘਰ ਨਹੀਂ ਆਈ ਅਜੇ। ਘਰੇ ਆਪਦੇ ਆ ਕੇ ਆਂਦੀ ਉਹਨਾਂ ਦੀ ਕੁੜੀ ਭੱਜ ਗਈ ਹੈ। ਅਸੀਂ ਫਿਰ ਜਾ ਕੇ ਉਹਨੂੰ ਪੁੱਛਿਆ ਵੀ ਤੁਸੀਂ ਇੱਦਾਂ ਨਾ ਕਰੋ, ਤੁਸੀਂ ਸਾਡੀ ਬੇਇੱਜ਼ਤੀ ਕਰਵਾ ਰਹੇ ਆ ਪਿੰਡ ਦੇ ਵਿੱਚ, ਵੀ ਸਾਡਾ ਕੋਈ ਹੱਲ ਕਰੋ। ਤੇ ਫਿਰ ਕਹਿੰਦੀ ਮੈਂ ਚੱਲ ਕੋਈ ਨਾ ਕਿਸੇ ਪਾਸੇ ਹੋਰ ਟਰਾਈ ਕਰਦੀ ਹਾਂ। ਟਰਾਈ ਕੀ ਕਰਨੀ ਸੀ, ਸਿਰਫ ਉਹਨਾਂ ਨੇ ਸਾਡੇ ਨਾਲ ਧੋਖਾ ਕੀਤਾ। ਧੋਖਾਧੜੀ ਵਿੱਚ ਉਹ ਸਾਡੇ ਤੋਂ 50,000 ਰੁਪਈਆ ਵੀ ਲੈ ਗਈ ਹੈ। ਸਾਡਾ ਜਿਹੜਾ ਖਰਚਾ ਵੀਰ ਜੀ, ਇਹ ਹੁਣ ਵੇਖ ਲਓ ਵੀ 3-4 ਲੱਖ ਰੁਪਈਏ ਦੇ ਨੇੜੇ ਅਸੀਂ ਖਰਚਾ ਕਰ ਬੈਠੇ ਹਾਂ ਇਹ ਤੋਂ ਪਹਿਲਾਂ। ਤੇ ਇਹ ਗਰੀਬ ਬੰਦਾ ਸਿਰ ਹੀ ਲੱਗਦਾ ਵਿਚਾਰਾ, ਇਹਦੀ ਮਦਦ ਸਾਨੂੰ ਇਨਸਾਫ ਚਾਹੀਦਾ, ਇਹਦੀ ਮਦਦ ਕੀਤੀ ਜਾਵੇ ਪੂਰੀ ਡਟ ਕੇ।
ਅੰਗਰੇਜ਼ ਸਿੰਘ ਹੈ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਵੜਿੰਗਾਂ ਦੇ ਜੀ।
ਕੀ ਮਾਮਲਾ ਕੀ ਹੈਗਾ, ਪੂਰਾ ਘਟਨਾ ਕੀ ਹੈ?
ਮਾਮਲਾ ਕੀ ਹੈ ਜੀ, ਇਹਨੇ ਪਹਿਲਾਂ ਰਿਸ਼ਤਾ ਕਰਾਇਆ ਸੀਗਾ। ਰਿਸ਼ਤਾ ਕਰਾਇਆ ਇਹਨੇ ਤੇ ਇਹਨੇ ਆਪਣਾ 50,000 ਰੁਪਈਆ ਲਵਾਤਾ, ਇਹਨੇ ਆਪ ਲੈ ਲਿਆ।
ਠੀਕ ਹੈ, 50,000 ਲੈ ਕੇ ਮੈਨੂੰ ਆਂਦੀ ਵੀ ਕੋਈ ਚੱਕਰ ਨਹੀਂ ਗਾ, ਵੀ ਕੁੜੀ ਦਾ ਮਾਂ ਪਿਓ ਹੈ ਨਹੀਂ ਗਾ ਤੇ ਮਾਂ ਹੈਗੀ ਹੈ। ਠੀਕ ਹੈ, ਤੇ ਆਂਦੀ ਅਖੇ ਵੀ ਮੈਂ ਆਪੇ ਸ਼ਗਨ ਪਾਉਂਗੀ, ਸਾਰਾ ਕੁਛ ਮੈਂ ਆਪੇ ਕਰੂੰਗੀ, ਕੋਈ ਟੈਨਸ਼ਨ ਨਹੀਂ ਗੀ। ਆਹ ਵੇਖ ਲਓ, 50,000 ਰੁਪਈਆ ਲੈ ਗਈ ਆ, ਸਬਜ਼ੀਆਂ ਪਈਆਂ, ਸਾਰਾ ਕੁਛ ਪਿਆ ਹੈ। ਤੇ ਆਹ ਟੈਂਟ ਲੱਗਿਆ ਪਿਆ, ਇਹਦਾ ਖਰਚਾ ਵੇਖ ਲਓ, ਡੀਜੇ ਵਾਲਿਆਂ ਦੇ ਖਰਚੇ ਵੇਖ ਲਓ।
ਕੀ ਇਹਨਾਂ ਨੇ ਕਿਹਾ ਕੀ ਤੁਹਾਨੂੰ ਉਸ ਤੋਂ ਬਾਅਦ ਬਰਾਤ ਨੂੰ ਜਦੋਂ ਬਰਾਤ ਲੈ ਕੇ ਜਾਣਾ ਸੀ
ਬਰਾਤ ਲੈ ਕੇ ਜਾਣਾ ਸੀ, ਆਂਦੀ 10,000 ਰੁਪਈਆ ਹੋਰ ਦੇ ਮੈਨੂੰ।
ਫਿਰ ਉਸ ਤੋਂ ਬਾਅਦ ਕੀ ਕੀਤਾ? ਬਰਾਤ ਜਦੋਂ 10,000 ਰੁਪਏ ਦੇ ਦਿੱਤਾ ਤੁਸੀਂ ਉਸ ਤੋਂ ਬਾਅਦ?
10,000 ਰੁਪਈਆ ਦਿੱਤਾ ਸੀ ਅਸੀਂ ਇਹਨੂੰ, 2:30 ਵਜੇ ਤੱਕ ਡਿੱਕਿਆ, ਨਹੀਂ ਆਈ ਗੀ। ਮੈਂ ਕਿਹਾ ਬਰਾਤਾਂ ਲੋਕਾਂ ਦੀਆਂ ਤਾਂ ਮੁੜਨ ਵਾਲੀਆਂ ਤੇ ਸਾਡੀ ਬਰਾਤ ਕਿਉਂ ਨਹੀਂ ਜਾਂਦੀ ਗੀ ਵੀ?
ਹੂੰ।
ਤੇ ਇਹਨੇ ਫੋਨ ਬੰਦ ਕਰ ਲਿਆ। ਫੋਨ ਬੰਦ ਕਰ ਲਿਆ ਤੇ ਉਸ ਤੋਂ ਬਾਅਦ ਇਹ ਨਹੁੰ ਸੀ, ਪੁੱਤ ਸੀਗਾ, ਉਹ ਇੱਥੋਂ ਭੱਜ ਗਈ।
ਫਿਰ
ਇੱਕ ਬੰਦਾ ਗੈਰ ਕਾਨੂੰਨੀ ਰੱਖਿਆ ਇਹਨੇ।
ਕੀ ਕਿਹਾ ਇਹਨਾਂ ਨੇ? ਕਿਹਾ ਕਿ ਤੁਹਾਨੂੰ ਬਰਾਤ ਜਦੋਂ ਲੈ ਕੇ ਜਾਣੀ ਸੀ ਉਸ ਤੋਂ ਬਾਅਦ ਕੀ ਇਹਨਾਂ ਨੇ ਕਿਹਾ ਤੁਹਾਨੂੰ ਵੀ ਬਰਾਤ ਜਾਊਗੀ ਜਾਂ ਨਹੀਂ?
ਇਹ ਆਂਦੀ ਵੀ ਜਾ ਕੇ ਮੈਂ ਤੁਹਾਨੂੰ ਦੱਸਦੀ, ਮੈਂ ਤਿਆਰੀ ਕਰਾਉਣੀ ਆ ਜੀ ਉੱਥੇ ਜਾ ਕੇ 10 ਰੁਪਏ 10,000 ਰੁਪਈਆ ਲੈ ਕੇ।
ਓਕੇ, ਉਸ ਤੋਂ ਬਾਅਦ ਕੀ ਤੁਹਾਨੂੰ ਇਹਨਾਂ ਨੇ ਕਿਹਾ ਵੀ ਮੈਸੇਜ ਕੀ ਦਿੱਤਾ ਤੁਹਾਨੂੰ ਵੀ ਬਰਾਤ ਆਊਗੀ, ਲੈ ਕੇ ਆਓ ਜਾਂ ਨਹੀਂ?
ਇਹ ਆਂਦੀ ਵੀ ਪਹਿਲਾਂ ਤਾਂ ਆਂਦੀ ਸੀ ਵੀ ਕੁੜੀ ਭੱਜ ਗਈ, ਫਿਰ ਆਂਦੀ ਮਰ ਗੂਗੀ।
ਮੰਗ ਕੀ ਕਰਦੇ ਹੋ?
ਮੰਗ ਕੀ ਕਰਦੇ ਸਾਡੀ ਮੁਸਾਫ ਵੇਖ ਲਓ ਤੁਸੀਂ ਵੀ ਗਰੀਬੀ ਦਾਵਾ ਹੈ, ਰੁਪਈਆ 3-4 ਲੱਖ ਰੁਪਈਆ ਲਾਈ ਬੈਠਾ ਮੈਂ।
ਸਾਨੂੰ ਇਨਸਾਫ ਚਾਹੀਦਾ ਜੀ।
ਸਾਨੂੰ ਇਨਸਾਫ ਚਾਹੀਦਾ ਜੀ ਇਹ ਚੀਜ਼ ਦਾ।
ਹਾਂ, ਅੱਜ ਕੀ ਘਟਨਾ ਕੀ ਹੋਈ ਹੈ, ਪੂਰਾ ਮਾਮਲਾ ਕੀ ਹੈ?
ਇਹ ਆਂਦੇ ਜੀ ਥੋੜਾ ਸ਼ਗਨ ਪਾਉਂਦੀ ਹਾਂ ਮੈਂ, ਇਹਨੇ ਆਪ ਹੀ ਪਾਇਆ, ਆਂਦੀ ਕੁੜੀ ਦੇ ਪਿਓ ਹੈ ਨੀ ਗਾ ਜੀ। ਠੀਕ ਹੈ ਜੀ, ਅਸੀਂ ਇਹ ਆਂਦੀ ਮੇਰੀ ਜ਼ਿੰਮੇਵਾਰੀ ਹੈ। ਠੀਕ ਹੈ, ਅਸੀਂ ਆਖਿਆ ਚਲੋ ਜੀ ਠੀਕ ਹੈ, ਪਿੰਡ ਦਾ ਮਸਲਾ, ਅਸੀਂ ਜ਼ਿੰਮੇਵਾਰੀ। ਇਹ ਆਂਦੀ ਮੇਰੀ ਜ਼ਿੰਮੇਵਾਰੀ ਆ, ਅਸੀਂ ਆਖਿਆ ਚੱਲ ਠੀਕ ਹੈ ਜੀ। ਇਹਨੇ ਸ਼ਗਨ ਪਾਤਾ ਮੈਨੂੰ। ਆਂਦੀ 4 ਤਰੀਕ ਦੀ ਤੇਰੀ ਬਰਾਤ ਆ, ਠੀਕ ਹੈ, 20 ਪੋਹ ਦਾ ਆਨੰਦ ਦਵਾ ਦੂੰਗੀ ਮੈਂ ਜੀ। ਠੀਕ ਹੈ ਜੀ। ਇਹਨੇ ਮੁੜ ਕੇ ਅਸੀਂ ਫੋਨ ਲਾਈ ਗਏ ਤੜਕੇ, ਇਹ ਆਂਦੀ ਵੀ ਮੈਂ 10,000 ਰੁਪਈਆ ਲੈ ਕੇ ਜਾਊਂਗੀ। ਠੀਕ ਹੈ ਜੀ, 10,000 ਰੁਪਈਆ ਦੇ ਤਾ 8 ਵਜੇ ਨੂੰ। ਕਹਿੰਦੀ ਮੈਂ ਜਾਂਦੀ ਹਾਂ ਕੁੜੀ ਵਾਲਿਆਂ ਦੀ ਆ ਕੇ ਤਿਆਰੀ ਕਰਾਉਂਦੀ ਹਾਂ। ਜਾ ਕੇ ਇਹਨੇ ਅਸੀਂ ਫੋਨ ਲਾਇਆ, ਆਂਦੀ ਵੀ 2:30 ਵਜੇ ਤੁਸੀਂ ਤੋਰੋ ਜੇ ਬਰਾਤ। 2:30 ਵਜੇ ਫੋਨ ਲਾਇਆ, ਉਦੋਂ ਬਾਅਦ ਇਹਨੇ ਫੋਨ ਨਹੀਂ ਚੱਕਿਆ ਗਾ। ਘਰੇ ਆ ਕੇ ਆਂਦੀ ਕਿ ਕੁੜੀ ਭੱਜ ਗਈ। ਮੁੜ ਕੇ ਅਸੀਂ ਕਿਹਾ ਫੇਰ ਇੱਕ ਵਾਰੀ ਪੁੱਛ ਲਾ, ਉਹ ਆਂਦੀ ਕੁੜੀ ਦਾ ਭਰਾ ਮਰ ਗਿਆ ਜੀ। ਹੁਣ ਅਸੀਂ ਮਜ਼ਦੂਰੀ ਕਰਨ ਵਾਲੇ ਆ, ਮੇਰਾ ਪਿਓ ਵੀ ਮਜ਼ਦੂਰੀ ਕਰਦਾ, ਮੈਂ ਵੀ ਕਰਦਾ ਜੀ। ਅਸੀਂ ਗਰੀਬ ਬੰਦੇ ਆ ਜੀ, ਸਾਡਾ 3-4 ਲੱਖ ਰੁਪਈਆ ਖਰਚਾ ਆਇਆ। ਸਾਨੂੰ ਇਹ ਗੱਲ ਦਾ ਇਨਸਾਫ ਦਿੱਤਾ ਜਾਵੇ।
ਕਿੰਨੇ ਕਿੰਨੇ ਪੈਸੇ ਲਏ ਸੀ ਤੁਹਾਡੇ ਤੋਂ?
ਇਹਨੇ ਸਾਡੇ ਤੋਂ 50,000 ਰੁਪਈਆ ਲਿਆ ਸੀ।
ਕੋਈ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ ਤੁਸੀਂ?
ਹਾਂਜੀ।